ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਨੀ ਜਿਹੜੀ ਪਟੀਲਾ ਕਲੋਰ ਆ, ਪਰ ਕੁਦਰਤ ਨੇ ਜਿਹੜਾ ਰੰਗ ਬੰਨ੍ਹਿਆ ਵਾ, ਰੰਗ ਪੂਰਾ ਐਨ ਨਜ਼ਾਰੇਦਾਰ ਬੰਨ੍ਹਿਆ ਵਾ। ਇੱਕ ਤਾਂ ਪਾਣੀ ਦੀ ਬਚਤ ਤੇ ਦੂਜਾ ਮੌਸਮ ਇੰਨਾ ਵਧੀਆ ਵੀ ਕੱਦੂ ਕਰਨੇ ਨੂੰ, ਝੋਨਾ ਲਾਉਣ ਨੂੰ ਦਿਲ ਕਰਦਾ, ਲੇਬਰ ਦਾ ਵੀ ਤੇ ਆਪਣਾ ਟਰੈਕਟਰ ਤੇ ਵੀ ਕੰਮ ਕਰਨੇ ਨੂੰ। ਹਲਕੀ ਹਲਕੀਆਂ, ਕਹਿਣ ਦਾ ਮਤਲਬ ਕਣੀਆਂ ਪੈ ਰਹੀਆਂ ਤੇ ਪਾਣੀ ਦੀ ਵੀ ਬਹੁਤ ਜ਼ਿਆਦਾ ਬਚਤ ਹੁੰਦੀ। ਹੁਣ ਆਪਣੀ ਉਹ ਦੋ ਮੋਟਰਾਂ ਸਾਹਮਣੇ ਵਾਲੀਆਂ, ਇੱਕ ਉਹ ਦਿਖ ਰਹੀ ਹੈ ਵਿੱਚ ਨੂੰ ਤੇ ਇੱਕ ਉਧਰ ਬੰਦ ਪਈਆਂ ਬਿਲਕੁਲ। 6-7 ਕਿੱਲਿਆਂ ਦਾ ਕੱਦੂ ਆਪਾਂ ਕੱਲ੍ਹ ਹੀ ਨਿਬੇੜਤਾ ਇੱਕ ਦਿਨ ਦੇ ਵਿੱਚ। ਤੇ ਬਾਕੀ ਅੱਜ ਆ ਇੱਧਰ ਆ ਮੋਟਰ ਚੱਲੀ ਜਾਂਦੀ ਆ, ਇੱਧਰ ਕਰਾਂਗੇ। ਬਾਕੀ ਆ ਹਲੇ ਰਹਿੰਦਾ ਇੱਧਰ ਆਪਣਾ ਸਾਰਾ ਹੀ ਵਾਹਣ ਤੇ ਇੱਧਰ। ਤੇ ਅੱਜ ਆਪਾਂ ਗੱਲ ਕਰਨੀ ਹੈ ਪਟੀਲਾ ਕਲੋਰ ਦੀ, ਜਿਹੜੀ ਆਪਣੇ ਕਹਿਣ ਦਾ ਮਤਲਬ ਜੇ ਨਾ ਪਟੀਲਾ ਕਲੋਰ ਹੁੰਦੀ ਤੇ ਆਪਾਂ ਨੂੰ ਲੇਬਰ ਖਾ ਜਾਂਦੀ, ਤੇ ਪਹਿਲੀ ਗੱਲ ਆਪਣੇ ਤੋਂ ਕੱਖ ਹੀ ਕੰਟਰੋਲ ਨਹੀਂ ਸੀ ਹੋਣਾ। ਜਿਹੜਾ ਹੈਰਬੀਸਾਈਡ ਆ, ਘਾਹ ਫੂਸ ਆ, ਉਹ ਆਪਣੇ ਤੋਂ ਨਹੀਂ ਸੀ ਕੰਟਰੋਲ ਹੋਣਾ। ਪਰ ਹੁਣ ਪਟੀਲਾ ਕਲੋਰ ਦੀ ਗੱਲ ਕੀ ਕਰਨੀ ਆਪਾਂ, ਗੱਲ ਇਹ ਕਰਨੀ ਵੀ ਆਪਾਂ ਨੂੰ ਕਿਹੜਾ ਵਰਤਣਾ ਚਾਹੀਦਾ, ਕਿਉਂਕਿ ਅਕਸਰ ਹੀ ਹੁਣ ਜ਼ਿਆਦਾਤਰ ਬੰਦੇ ਜਿਹੜਾ ਜਿੱਦਾਂ ਰਿਫਟ ਪਲੱਸ ਦੇ ਨਾਂ ਨਾਲ ਆਉਂਦੇ ਕਈ ਜਾਂ ਹੋਰ, ਆਪਣੇ ਕੋਲ ਆਹ ਅਡਾਮਾ ਦਾ ਪਿਆ ਪਟੀਲਾ ਕਲੋਰ 37% EW form ਦੇ ਵਿੱਚ ਤੇ ਪਟੀਲਾ ਕਲੋਰ 50% EC form ਦੇ ਵਿੱਚ। ਹੁਣ ਆਪਾਂ ਗੱਲ ਕਰਨੀ ਵੀ ਨਾ ਦੋਨਾਂ ਦੇ ਵਿੱਚ ਫਰਕ ਕੀ ਆ, ਵੀ ਕਿੱਥੇ ਕਿੱਥੇ ਕਿਹੜਾ ਜਿਹੜਾ ਵਰਤਣਾ ਚਾਹੀਦਾ ਆਪਾਂ ਨੂੰ ਔਰ ਕਿਹਦਾ ਰਿਜ਼ਲਟ ਕਿੱਥੇ ਵਧੀਆ। ਤਕਰੀਬਨ ਸਾਰੇ ਬੰਦੇ ਜ਼ਿਆਦਾਤਰ ਜਿੱਦਾਂ ਜਿਹੜੀ ਚੀਜ਼ ਮਾਰਕੀਟ ਦੇ ਵਿੱਚ ਆ ਜਾਂਦੀ ਆ, ਆਪਾਂ ਰੈਗੂਲਰ ਉਹਨੂੰ ਵਰਤਣ ਲੱਗ ਜਾਂਦੇ ਆ, ਪਰ ਇਹਦੇ ਪਿੱਛੇ ਟੈਕਨੀਕਲ ਜਿਹੜੇ ਤੱਥ ਹੁੰਦੇ ਉਹ ਆਪਾਂ ਨੂੰ ਪਤਾ ਨਹੀਂ ਹੁੰਦੇ। ਕਾਰਗਰ ਦੋਨੇ ਬਹੁਤ ਆ, ਦੋਨੇ ਬਹੁਤ ਵਧੀਆ ਕੰਮ ਕਰਦੇ ਆ, ਪਰ ਕਿਹੜਾ ਕਿੱਥੇ ਜ਼ਿਆਦਾ ਵਧੀਆ ਕੰਮ ਕਰਦਾ ਔਰ ਕਿਹੜਾ ਆਪਾਂ ਨੂੰ ਵਰਤਣਾ ਚਾਹੀਦਾ ਉਹ ਤੁਹਾਨੂੰ ਦੱਸਣਾ। ਤੇ ਜਿਹੜਾ ਹੈਗਾ ਪਟੀਲਾ ਕਲੋਰ 50% EC form ਦੇ ਵਿੱਚ, ਇਹ ਆਉਂਦਾ ਆਇਲ ਬੇਸ ਦੇ ਵਿੱਚ। ਇਹਦੇ ਵਿੱਚ ਇੱਕ ਤੇਲਨੁਮਾ ਚੀਜ਼ ਹੁੰਦੀ ਹੈ, ਜਿੱਦਾਂ ਆਇਲ ਹੁੰਦਾ ਆਪਣਾ, ਉਹ ਜਿਹੜੀ ਪਾਣੀ ਦੇ ਉੱਤੇ ਆਪਣੀ ਲੇਅਰ ਬਣਾਉਂਦੀ ਹੈ ਜਦੋਂ ਆਪਾਂ ਇਹਨੂੰ ਪਾਉਂਦੇ ਆ, ਕਿਉਂਕਿ ਜੇ ਤੇਲ ਟਾਈਪ ਚੀਜ਼ ਹੁੰਦੀ, ਜਦੋਂ ਪਾਣੀ ਦੇ ਉੱਤੇ ਲੇਅਰ ਬਣਦੀ ਹੈ, ਹੌਲੀ ਹੌਲੀ ਜਿਹੜਾ ਇਹਦਾ ਕੰਮ ਹੈ ਪਟੀਲਾ ਕਲੋਰ 50%, ਇਹ ਆਪਣਾ 24 ਘੰਟੇ ਤੋਂ ਬਾਅਦ ਸਟਾਰਟ ਕਰਦਾ। ਤੇ ਜਿੱਥੇ ਆਪਣਾ ਪਾਣੀ ਘੱਟ ਖੜਦਾ ਜਾਂ ਪਾਣੀ ਆਪਣਾ ਕਈ ਵਾਰ ਹੁੰਦਾ ਵੀ ਕੋਈ ਲਾਗ ਵਾਹਣ ਨੀਵਾਂ ਜਾਂ ਆਪਾਂ ਨੂੰ ਡਰ ਹੁੰਦਾ ਵੀ ਉੱਥੇ ਪਾਣੀ ਯਾਰ ਮਤਲਬ ਕਿ ਟੁੱਟ ਟੱਟ ਨਾ ਜਾਵੇ, ਨਿਕਲ ਨਾ ਜਾਵੇ, ਉੱਥੇ ਆਪਾਂ ਪਟੀਲਾ ਕਲੋਰ 50% ਨਹੀਂ ਵਰਤਣੀ ਹੈਗੀ, ਕਿਉਂਕਿ ਬਾਈ ਇਹਦਾ ਜਿਹੜਾ ਕੰਮ ਹੈ ਉਹ ਤਕਰੀਬਨ 24 ਘੰਟੇ ਬਾਅਦ ਸਟਾਰਟ ਕਰਦਾ ਹੈ ਖੇਤ ਦੇ ਵਿੱਚ। ਪਰ ਇਹਦਾ ਅਸਰ ਆ ਜਿਹੜਾ, ਅਸਰ ਇਹਦਾ ਵੀ ਬਹੁਤ ਵਧੀਆ, ਰਿਜ਼ਲਟ ਇਹਦਾ ਵੀ ਪੂਰਾ ਵਧੀਆ। ਕਿਉਂਕਿ ਇੱਕ ਦੂਜਾ ਇਹਦਾ ਨੁਕਸਾਨ ਇਹ ਹੈ ਵੀ ਜਦੋਂ ਖੇਤ ਦਾ ਬਾਈ ਚਾਂਸ ਮੀਂਹ ਮੂੰਹ ਪੈ ਜਾਵੇ, ਜਿੱਦਾਂ ਅੱਜ ਆਪਾਂ ਦਵਾਈ ਪਾਤੀ, 24 ਘੰਟੇ ਦੇ ਵਿੱਚ ਵਿੱਚ ਬਾਰਿਸ਼ ਪੈ ਗਈ, ਕੋਈ ਨੱਕਾ ਨੁੱਕਾ ਟੁੱਟ ਕੇ ਪਾਣੀ ਬਾਹਰ ਨਿਕਲ ਗਿਆ, ਤਾਂ ਇਹ ਜਿਹੜੀ ਪਟੀਲਾ ਕਲੋਰ 50% ਹੈ ਇਹ ਉੱਥੇ ਅਸਰ ਨਹੀਂ ਕਰਦੀ ਹੈਗੀ, ਕਿਉਂਕਿ ਇਹਦਾ ਜਿਹੜਾ ਵਰਕ ਹੈ 100% ਰਿਜ਼ਲਟ ਉਹ ਆਪਣਾ 24 ਘੰਟੇ ਬਾਅਦ ਸ਼ੁਰੂ ਹੁੰਦਾ ਇਹਦਾ ਕੰਮ ਤੇ 24 ਘੰਟੇ ਬਾਅਦ ਸਟਾਰਟ ਕਰਦਾ ਆਪਣਾ ਅਸਰ ਇਹ। ਤੇ ਦੂਜਾ ਹੈਗਾ ਪਟੀਲਾ ਕਲੋਰ 37% EW form ਦੇ ਵਿੱਚ, ਇਮਲਸੀਫਾਇਬਲ ਹੈਗਾ, ਇਹ ਗਾੜ੍ਹਾ ਆਉਂਦਾ ਤੇ ਉਹ ਦੂਜਾ ਆਇਲ ਬੇਸ ਆਉਂਦਾ, ਉਹ ਤੇਲ ਟਾਈਪ ਆਉਂਦਾ ਉਹਦੇ ਵਿੱਚ, ਜਿੱਦਾਂ ਆਪਣਾ ਤੇਲ ਹੁੰਦਾ। ਤੇ ਇਮਲਸੀਫਾਇਬਲ ਇਹ ਗਾੜ੍ਹਾ ਹੁੰਦਾ ਥੋੜ੍ਹਾ ਜਿਹਾ ਤੇ ਇਹ ਵਾਟਰ ਬੇਸ ਹੈ, ਇਹ ਪਾਣੀ 'ਚ ਘੁਲਣੇ ਵਾਲਾ। ਤੇ ਇਹਦਾ ਜਿਹੜਾ ਕੰਮ ਹੈ, ਇਹਨੂੰ ਆਪਾਂ ਵਰਤਣਾ ਕਿੱਥੇ, ਜਿਹੜਾ ਪਟੀਲਾ ਕਲੋਰ 37% EW form ਦੇ ਵਿੱਚ ਆਉਂਦਾ, ਇਹ ਆਪਣਾ ਜਿਹੜਾ ਪ੍ਰੋਪਰ 100% ਕੰਮ ਹੈ ਇਹ 2 ਘੰਟੇ ਦੇ ਵਿੱਚ ਆਪਣਾ ਸ਼ੁਰੂ ਕਰ ਦਿੰਦਾ। ਬਲਕਿ ਕਹਿਣ ਦਾ ਮਤਲਬ ਵੀ ਤੁਰੰਤ ਕੰਮ ਕਰਦਾ ਇਹ ਤੇ ਵਧੀਆ, ਇਹਦਾ ਵੀ ਰਿਜ਼ਲਟ ਪੂਰਾ ਵਧੀਆ। ਇਹਨੂੰ ਆਪਾਂ ਉੱਥੇ ਵਰਤ ਸਕਦੇ ਹਾਂ ਜਿੱਥੇ ਆਪਣੇ ਖੇਤ ਦੇ ਵਿੱਚ ਪਾਣੀ ਘੱਟ ਖੜਦਾ ਜਾਂ ਕੋਈ ਵਾਹਣ ਇਹੋ ਜਿਹੇ ਹੁੰਦੇ ਵੀ ਆਪਣੇ ਪਾਣੀ ਬਹੁਤ ਖਾਂਦੇ ਆ, ਉਹਨਾਂ ਦੇ ਵਿੱਚ ਆਹ ਜਿਹੜੀਆਂ ਤੱਗੀਆਂ ਦਿਖਣ ਲੱਗ ਜਾਂਦੀਆਂ ਦੂਜੇ ਤੀਜੇ ਦਿਨ ਹੀ ਤੇ ਪਾਣੀ ਜ਼ਿਆਦਾ ਜੀਰਦਾ ਧਰਤੀ ਦੇ ਵਿੱਚ। ਇਹਨੂੰ ਆਪਾਂ ਉੱਥੇ ਵਰਤਣਾ 37% ਵਾਲੇ ਨੂੰ, ਤੇ ਇਹਦਾ ਵਰਕ ਹੈ ਜਿਹੜਾ ਇਹ 2 ਘੰਟੇ ਦੇ ਵਿੱਚ ਸ਼ੁਰੂ ਕਰ ਦਿੰਦਾ। ਬਾਕੀ ਇਦਾਂ ਹੈ ਨਹੀਂ ਵੀ ਆਪਾਂ ਮਤਲਬ ਕਿ ਇਹਨੂੰ ਨਹੀਂ ਵਰਤ ਸਕਦੇ, ਵਰਤ ਤਾਂ ਸਾਰੇ ਹੀ ਸਕਦੇ ਆ, ਪਰ ਆਪਾਂ ਤੁਹਾਨੂੰ ਦੋਨਾਂ ਦਾ ਫਰਕ ਦੱਸਤਾ ਵੀ ਫਰਕ ਇਹ ਹੈ ਵੀ ਉਹਦਾ ਕੰਮ 24 ਘੰਟੇ ਬਾਅਦ ਸਟਾਰਟ ਹੁੰਦਾ ਤੇ ਇਹਦਾ ਕੰਮ ਜਿਹੜਾ ਆਪਣਾ 2 ਘੰਟੇ ਬਾਅਦ ਸਟਾਰਟ ਕਰ ਦਿੰਦਾ। ਹੈਗੇ pre emergence broad spectrum herbicide ਦੋਨੇ ਹੀ ਆ ਇਹ। ਕਹਿਣ ਦਾ ਮਤਲਬ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਝੋਨੇ ਦੇ ਵਿੱਚ ਆਪਣੇ ਕੱਖ ਹੁੰਦਾ, ਕਿਸੇ ਵੀ ਤਰ੍ਹਾਂ ਦਾ ਘਾਹ ਫੂਸ ਹੁੰਦਾ, ਉਹਨੂੰ ਇਹ ਦੋਵੇਂ ਹੀ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰਦੇ ਆ। ਫਰਕ ਦੋਨਾਂ ਦੇ ਵਿੱਚ ਇਹੀ ਆ ਵੀ ਇੱਕ 24 ਘੰਟੇ ਬਾਅਦ ਕੰਮ ਸਟਾਰਟ ਕਰਦਾ ਤੇ ਇੱਕ ਜਿਹੜਾ 2 ਘੰਟੇ ਬਾਅਦ ਸਟਾਰਟ ਕਰਦਾ। ਇੱਕ ਨੂੰ ਫਰਕ ਕੋਈ ਨਹੀਂ ਪੈਂਦਾ ਜੇ 2 ਘੰਟੇ ਬਾਅਦ ਖੇਤ ਦਾ ਪਾਣੀ ਨਿਕਲ ਜਵੇ, ਤੇ ਜਿਹੜਾ 50% ਹੈ ਉਹਦੇ 'ਚ ਖੇਤ ਦਾ ਪਾਣੀ ਨਿਕਲ ਜਵੇ 24 ਘੰਟੇ ਦੇ ਪਹਿਲਾਂ ਪਹਿਲਾਂ ਜਾਂ ਪਾਣੀ ਘੱਟ ਜਵੇ ਖੇਤ ਦੇ ਵਿੱਚ, ਤੇ ਉੱਥੇ ਜਿਹੜਾ ਉਹਦਾ ਅਸਰ ਆਪਾਂ ਨੂੰ ਘੱਟ ਮਿਲਦਾ ਤੇ ਇਹਦਾ ਅਸਰ ਆਪਾਂ ਨੂੰ ਪੂਰਾ ਮਿਲ ਜਾਂਦਾ। ਤੇ ਦੋਨਾਂ ਦੀ ਜਿਹੜੀ ਕੁਆਂਟੀਟੀ ਉਹ ਸਾਰਿਆਂ ਨੂੰ ਪਤਾ ਵੀ ਜਿਹੜਾ ਆਪਣਾ ਪਟੀਲਾ ਕਲੋਰ 50% ਹੈ ਉਹ ਆਪਾਂ 600 ml ਕਿੱਲੇ ਦਾ ਪਾਉਂਦੇ ਆ, ਤੇ ਜਿਹੜਾ 37% ਹੈ ਇਹ ਆਪਾਂ 700 ml ਜਿਹੜਾ ਕਿੱਲੇ ਦਾ ਪਾਉਂਦੇ ਆ। ਤੇ ਦੋਨਾਂ ਦੇ ਰੇਟ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਤੇ ਜੇ ਤੁਸੀਂ ਵਰਤਣਾ ਮੇਰਾ ਵੀਰ ਕੰਪਨੀ ਵਧੀਆ ਦਾ ਵਰਤਿਓ। ਕਈ ਵਾਰ ਇਦਾਂ ਹੁੰਦਾ ਵੀ ਆਪਾਂ ਲੋਕਲ ਕੰਪਨੀ ਦਾ 200-300 ਰੁਪਈਆ ਸਸਤਾ ਦੇਖ ਕੇ ਚੱਕ ਲੈਂਦੇ ਆ। ਸੋ ਕੰਪਨੀ, ਕਿਉਂਕਿ ਦੇਖੋ ਕੱਖ ਦਾ ਕੰਮ ਹੈ, ਝੋਨੇ ਦੇ ਵਿੱਚ ਸਭ ਤੋਂ ਵੱਡੀ ਮਾਰ ਇਹੀ ਹੈ ਵੀ ਜੇ ਕੱਖ ਹੋ ਜਾਵੇ ਤੇ ਕੰਟਰੋਲ ਨਹੀਂ ਹੁੰਦਾ ਹੈਗਾ। ਮੁੜ ਕੇ ਜੇ ਆਪਾਂ ਸਪਰੇਆਂ ਕਰਦੇ ਹਾਂ ਝੋਨੇ ਤੇ, ਮੁੜ ਕੇ ਉਹ ਆਪਣਾ ਜਿਹੜਾ ਝੋਨੇ ਨੂੰ ਵੀ ਰੋਕਦੀਆਂ, ਉੱਥੇ ਦਿੱਕਤ ਆਉਂਦੀ ਹੈ। ਤੇ ਆਪਣੇ ਕੋਲ ਹੈਗਾ ਇਹ ਅਡਾਮਾ ਕੰਪਨੀ ਦਾ, ਅਡਾਮਾ ਵੀ ਵਧੀਆ ਕੰਪਨੀ ਹੈ, ਤੇ ਬਾਕੀ ਤੁਸੀਂ ਹੋਰ ਕਿਸੇ ਵੀ ਵਧੀਆ ਕੰਪਨੀ ਦਾ ਜਿਹਦਾ ਲੈ ਸਕਦੇ ਆ। ਰੇਟ ਹਰੇਕ ਸ਼ਹਿਰ ਦੇ ਏਰੀਏ ਦੇ ਆਪੋ ਆਪਣੇ ਆ। ਬਾਕੀ ਤੁਹਾਨੂੰ ਜਿਹੜਾ ਵਧੀਆ ਲੱਗੇ, ਤੁਹਾਨੂੰ ਵਿਚਲੀਆਂ ਦੋ ਚਾਰ ਗੱਲਾਂ ਸਿੱਧੀਆਂ ਪੰਜਾਬੀ 'ਚ ਦੱਸਤੀਆਂ। ਹੁਣ ਜੇ ਆਪਾਂ ਜ਼ਿਆਦਾ ਅੰਗਰੇਜ਼ੀ 'ਚ ਦੱਸੀ ਜਾਈਏ ਟੈਕਨੀਕਲ ਜੇ ਇਹਨਾਂ ਦੇ, ਕਈ ਬੰਦੇ ਨੂੰ ਸਮਝ ਨਹੀਂ ਆਉਂਦੇ ਵੀ ਬੰਦਾ ਕੀ ਹੈ, ਕਿਉਂਕਿ ਜ਼ਿਆਦਾਤਰ ਵੀਡੀਓ 'ਚ ਇਹੀ ਹੁੰਦਾ। ਤੁਹਾਨੂੰ ਇਹ ਦੱਸਤਾ ਵੀ ਇੱਕ ਜਿਹੜਾ ਕੰਮ ਹੈ 24 ਘੰਟੇ ਬਾਅਦ ਸਟਾਰਟ ਕਰਦਾ ਤੇ ਇੱਕ ਕੰਮ 2 ਘੰਟੇ ਬਾਅਦ ਸਟਾਰਟ ਕਰ ਲੈਂਦਾ। ਇਹਨੂੰ ਪਾਣੀ ਨਿਕਲਣ ਦਾ ਕੋਈ ਫਰਕ ਨਹੀਂ, ਦੂਜੇ 'ਚ ਜੇ ਪਾਣੀ ਨਿਕਲ ਜਾਵੇ 24 ਘੰਟੇ ਦੇ ਵਿੱਚ ਉਹਦਾ ਅਸਰ ਘੱਟ ਜਾਂਦਾ। ਬਾਕੀ ਜਿਹੜੇ ਭਰਾ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। ਬਾਕੀ ਝੋਨੇ ਵਾਲਾ ਕੰਮ ਮੇਰੇ ਵੀਰ, ਜਿਨ੍ਹਾਂ ਨੇ ਤਾਂ ਬਾਰਿਸ਼ ਪਏ ਤੋਂ ਸਟਾਰਟ ਕਰਿਆ ਉਹ ਤਾਂ ਵਰਤੀ ਹੈ ਸਮਝਦਾਰੀ, ਜਿਹੜੇ 5 ਤਰੀਕ ਤੋਂ ਲੱਗੇ ਪਏ ਇੰਨੀ ਧੁੱਪ ਦੇ ਵਿੱਚ ਵਾਧੂ ਪਾਣੀ ਤੇ ਨਾਲੇ ਅੱਧੇ ਤਾਂ ਬਿਮਾਰ ਬਮੂਰ ਵੀ ਹੋ ਗਏ, ਦਵਾਈਆਂ ਦਵੂਈਆਂ ਵੀ ਲੱਤੀਆਂ ਡਾਕਟਰਾਂ ਤੋਂ। ਤੇ ਇਹੀ ਜਿਹੀਆਂ ਗਲਤੀਆਂ ਮੇਰਾ ਵੀਰ ਨਾ ਕਰਿਆ ਕਰੋ, ਸਮਝਦਾਰੀ ਵਰਤਿਆ ਕਰੋ। ਦੇਖੋ ਕਿੰਨੀ ਸੋਹਣੀ ਜਿਹੜੀ ਬਾਰਿਸ਼ ਹੈ, ਬਾਰਿਸ਼ ਪੈ ਰਹੀ ਹੈ, ਕਿਣੀਆਂ ਪੈ ਰਹੀਆਂ। ਉੱਤੋਂ ਝੋਨੇ ਦੇ ਵਿੱਚ ਜਿਹੜਾ ਆਪਾਂ ਕੱਲ੍ਹ ਕੱਦੂ ਕਰਿਆ ਉਹਦੇ 'ਚ ਨਾ ਤੇ ਪਾਣੀ ਪਾਇਆ, ਅੱਜ ਮੀਂਹ ਨਾਲ ਹੀ ਪੈ ਜਾਣਾ। ਦੋ ਮੋਟਰਾਂ ਆਪਣੀਆਂ ਉੱਧਰ ਬੰਦ ਪਈਆਂ, ਕੋਈ ਦਿੱਕਤ ਨਹੀਂ ਹੈਗੀ। ਤੇ ਨਜ਼ਾਰੇ ਨਾਲ ਹੁਣ ਇੱਧਰ ਕੱਦੂ ਕਰਾਂਗੇ। ਆਹ ਵਾਹਣ ਹੌਲੀ ਹੌਲੀ ਛੇੜਾਂਗੇ, ਇਹਨਾਂ 'ਚ ਲਾਵਾਂਗੇ ਆਪਾਂ ਦੇਖ ਕੇ ਜੇ ਬਾਸਮਤੀ ਘੱਟ ਵੱਧ ਜੀ ਕਰਕੇ। ਤੇ ਬਾਕੀ ਚਲੋ ਮਿਲਾਂਗੇ ਮੇਰਾ ਵੀਰ ਅਗਲੀ ਵੀਡੀਓ 'ਚ। Thank you.